ਤਾਈਓ ਪਾਤਸ਼ਾਹ ਨੇ ਕਿਹਾ, ਜਿਹੜੀ ਜ਼ਬਾਨ ਬੋਲਣ ਲਈ ਰੱਬ ਨੇ ਦਿੱਤੀ ਨਾ, ਇਹ ਜੀਭਾਂ ਬੋਲਦਿਆਂ ਨਹੀਂ ਥੱਕਦੀ, ਇਹ ਜੀਭਾਂ ਖਾਂਦਿਆਂ ਨਹੀਂ ਥੱਕਦੀ। ਜੇ ਬੰਦਾ ਆਪਣੀ ਜੀਭ ਉੱਤੇ ਕੰਟਰੋਲ ਰੱਖ ਲੈ ਨਾ, ਖਾਣ ਉੱਤੇ ਕੰਟਰੋਲ ਰੱਖੇ, ਸਰੀਰ ਦੇ ਰੋਗਾਂ ਤੋਂ ਬਚ ਜਾਂਦਾ ਹੈ। ਬੋਲਣ ਉੱਤੇ ਕੰਟਰੋਲ ਰੱਖੇ, ਸੰਸਾਰ ਦੇ ਰਿਸ਼ਤਿਆਂ ਦੇ ਝਮੇਲਿਆਂ ਤੋਂ ਬਚ ਜਾਂਦਾ ਹੈ। ਬਹੁਤਾ ਬੋਲਣ ਝੱਖਣ ਹੋਏ, ਬਹੁਤ ਜ਼ਿਆਦਾ ਬੋਲੋਗੇ ਤਾਂ ਵਿਵਾਦ ਵੱਧਦੇ ਨੇ। ਬੋਲਤ ਬੋਲਤ ਵੱਡੇ ਵਿਕਾਰਾ, ਬੋਲਦਿਆਂ ਬੋਲਦਿਆਂ ਝਗੜਾ ਵੱਧ ਜਾਂਦਾ ਹੈ। ਜੇ ਕੱਲਾ ਜੀਭ ਉੱਤੇ ਬੰਦਾ ਕੰਟਰੋਲ ਰੱਖ ਲੈ, ਬਹੁਤ ਮਸਲੇ ਹੱਲ ਹੋ ਜਾਂਦੇ। ਖੈਰ, ਇਹ ਜੀਭਾਂ ਬੋਲਦਿਆਂ ਨਹੀਂ ਥੱਕਦੀ, ਖਾਂਦਿਆਂ ਨਹੀਂ ਥੱਕਦੀ। ਜੇ ਇਹਦਾ ਅਸਲ ਰੂਪ ਵੇਖਣਾ ਹੋਵੇ ਨਾ ਜੀਭ ਦਾ, ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਦੋਂ ਵੇਖੋ ਜਦੋਂ ਕਿਸੇ ਨਾਲ ਝਗੜਾ ਕਰਦੀ ਹੈ, 10ਵੇਂ ਘਰ ਆਵਾਜ਼ ਸੁਣਦੀ ਫਿਰ। ਆਹੀ ਜੀਭ ਫਿਰ ਗੰਦੇ ਗੰਦੇ ਸ਼ਬਦ ਬੋਲਦੀ ਹੈ ਦੂਜੇ ਨੂੰ। ਇਹੀ ਜੀਭ ਇੰਨਾ ਉੱਚਾ 10ਵੇਂ ਘਰ ਆਵਾਜ਼ ਸੁਣੇਗੀ। ਇਹ ਲੜਨ ਨੂੰ ਸ਼ੇਰ ਹੈ, ਬੋਲਣ ਨੂੰ ਨਹੀਂ ਥੱਕਦੀ, ਰਸ ਭੋਗਦਿਆਂ ਜੀਭ ਨਹੀਂ ਥੱਕਦੀ। ਪਰ ਸੱਜਣੋ, ਇੱਕ ਸਭ ਤੋਂ ਔਖਾ ਕੰਮ ਹੈ, ਇਹ ਜੀਭਾਂ ਨੂੰ ਕਹੋ ਤੂੰ ਵਾਰ-ਵਾਰ ਕਹਿਣਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸਭ ਤੋਂ ਔਖਾ ਕੰਮ ਆ, ਵਾਹਿਗੁਰੂ ਨਹੀਂ ਇਹ ਤੋਂ ਕਹਿ ਹੁੰਦਾ।